ਸੁੱਖਣ ਵਾਲੇ ਵਾਲਾ ਬਹੁਤ ਚਰਚਿਤ ਕੇਸ, ਜਿੱਥੇ ਧਰਮ ਪਤਨੀ ਵੱਲੋਂ ਆਪਣੇ ਪਤੀ ਨੂੰ ਮਾਰ ਮੁਕਾਇਆ ਗਿਆ ਆਪਣੇ ਹੀ ਘਰ ਦੇ ਵਿੱਚ ਆਸ਼ਕ ਦੇ ਨਾਲ ਰਲ ਕੇ, ਉਸ ਕੇਸ ਬਾਰੇ ਨਵੇਂ-ਨਵੇਂ ਖੁਲਾਸੇ ਹੋ ਰਹੇ ਆ, ਕਿਉਂਕਿ ਇਹ ਕੇਸ ਇੰਨਾ ਜ਼ਿਆਦਾ ਹਾਈਲਾਈਟ ਹੋਇਆ ਸੀ ਕਿਉਂਕਿ ਇਹ ਕੇਸ ਦੇ ਵਿੱਚ ਇੱਕ ਕਤਲ ਨਹੀਂ ਕੀਤਾ ਗਿਆ ਸੀ, ਇਸ ਦੇ ਵਿੱਚ ਦੋ ਕਤਲ ਹੋਏ ਸੀ। ਇੱਕ ਵਿਸ਼ਵਾਸ ਦਾ ਕਤਲ ਹੋਇਆ ਸੀ ਤੇ ਇੱਕ ਇਨਸਾਨ ਦਾ ਕਤਲ ਹੋਇਆ ਸੀ। ਕਿਉਂਕਿ ਜਿਹੜਾ ਗੁਰਵਿੰਦਰ ਸਿੰਘ ਸੀ, ਉਹਦੇ ਵਿੱਚ ਜੇ ਕਮੀ ਲੱਭੀ ਜਾਵੇ ਤੇ ਲੱਭਣ ਤੇ ਵੀ ਕੋਈ ਕਮੀ ਨਹੀਂ ਲੱਭਦੀ ਸੀ। ਉਹਦੇ ਵਿੱਚ ਪੂਰਾ ਜ਼ਿਆਦਾ ਸੋਹਣਾ ਸੁਨੱਖਾ ਸੀ, ਗੁਰਸਿੱਖ ਸੀ, ਪੜ੍ਹਿਆ ਲਿਖਿਆ ਸੀ, ਪੂਰਾ ਵਧੀਆ ਹੁੰਦੜ ਹੇਲ ਸੀ ਤੇ ਸਭ ਤੋਂ ਵੱਡੀ ਗੱਲ ਜ਼ਮੀਨ ਜਾਇਦਾਦ ਖੁੱਲੀ ਸੀ। ਕਿਸੇ ਗੱਲੋਂ ਤੰਗ ਪਰੇਸ਼ਾਨ ਨਹੀਂ ਕਰਦਾ ਸੀ ਆਪਣੀ ਧਰਮ ਪਤਨੀ ਨੂੰ ਜਾਂ ਫਿਰ ਸਹੁਰੇ ਪਰਿਵਾਰ ਨੂੰ। ਪਰ ਫੇਰ ਵੀ ਆਪਣੀ ਆਸ਼ਕ ਦੇ ਨਾਲ ਰਲ ਕੇ ਉਸ ਦੇ ਹਵਸ ਦੇ ਵਿੱਚ ਅੰਨੀ ਹੋ ਕੇ ਰੁਪਿੰਦਰ ਕੌਰ ਨੇ ਆਪਣੇ ਪ੍ਰੇਮੀ ਦੇ ਉੱਤੇ ਦਬਾਅ ਬਣਵਾ ਕੇ ਉਸ ਨੂੰ ਉਸੇ ਦੇ ਘਰੇ ਸੁੱਖਣ ਵਾਲੇ ਪਿੰਡ ਦੇ ਵਿੱਚ ਰਾਤ ਨੂੰ ਅਠਾਈ ਤਰੀਕ ਨੂੰ ਮਾਰ ਮੁਕਾਇਆ ਗਿਆ ਤੇ ਫੇਰ ਡਰਾਮਾ ਰਚਿਆ ਕਿ ਇਹ ਅਸੀਂ ਇਸ ਕੇਸ ਦੇ ਵਿੱਚੋਂ ਕਿਵੇਂ ਬਚ ਜਾਵਾਂਗੇ ਤੇ ਬਾਅਦ ਦੇ ਵਿੱਚ ਜਿਹੜੀ ਸਾਡੀ ਜ਼ਿੰਦਗੀ ਆ ਉਹ ਵਧੀਆ ਬਤੀਤ ਹੋਊਗੀ ਗੁਰਵਿੰਦਰ ਦੇ ਪੈਸੇ ਦੇ ਨਾਲ। ਪਰ ਪੰਜਾਬ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਤੇ ਪਹਿਲੀ ਨਜ਼ਰੇ ਪਹਿਲੇ ਦੋ ਤਿੰਨ ਘੰਟਿਆਂ ਦੇ ਵਿੱਚ ਹੀ ਆਇਡੈਂਟੀਫਾਈ ਕਰ ਲਏ ਕਿ ਕਿਹੜੇ ਲੋਕ ਆ ਇਹ ਸਾਰੇ ਜਿਹੜਾ ਇਹ ਇਨਸੀਡੈਂਟ ਹੋਇਆ ਇਸ ਦੇ ਪਿੱਛੇ। ਸੋ ਇਸ ਤੋਂ ਬਾਅਦ ਜਿਵੇਂ ਹੀ ਪੜਤਾਲ ਅੱਗੇ ਵਧੀ ਤੇ ਹਰਕਮਲਪ੍ਰੀਤ ਸਿੰਘ ਦੋ ਤਿੰਨਾਂ ਦਿਨਾਂ 'ਚ ਉਸ ਨੂੰ ਗ੍ਰਿਫਤਾਰ ਕਰ ਲਿਆ। ਫੇਰ ਉਸ ਦਾ ਜਿਹੜਾ ਇੱਕ ਸਾਥੀ ਸੀ ਉਹਨੂੰ ਵੀ ਗ੍ਰਿਫਤਾਰ ਕਰ ਲਿਆ। ਪੁਲਿਸ ਰਿਮਾਂਡ ਦੇ ਵਿੱਚ ਪੁੱਛਗਿੱਛ ਕੀਤੀ ਗਈ ਕਿਉਂਕਿ ਹਰ ਇੱਕ ਬੰਦਾ ਜਾਣਨਾ ਚਾਹੁੰਦਾ ਸੀ ਕਿ ਆਖਰ ਕੀ ਕਾਰਨ ਰਹੇ ਕਿ ਉਸ ਇਨਸਾਨ ਦੇ ਵਿੱਚ ਜਿਹਦੇ ਵਿੱਚ ਲੱਭਣ ਤੇ ਵੀ ਕੋਈ ਕਮੀ ਨਹੀਂ ਲੱਭਦੀ ਸੀ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ। ਪਰ ਜਿਵੇਂ ਪੁੱਛ ਤਫਤੀਸ਼ ਕੀਤੀ, ਸਭ ਕੁਝ ਹੋਇਆ, ਬੜੇ ਖੁਲਾਸੇ ਹੋਏ ਜਿਹੜੇ ਬਾਅਦ ਦੇ ਵਿੱਚ ਫਰੀਦਕੋਟ ਦੀ ਐਸਐਸਪੀ ਮੈਡਮ ਨੇ ਜਨਤਕ ਵੀ ਕੀਤੇ ਤੇ ਉਹਨਾਂ ਸਾਰਿਆਂ ਦੇ ਉੱਤੇ ਕਈ ਵਾਰ ਕਈ ਆਪਾਂ ਸੋਚਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਸਮਾਜ ਕਿਸ ਪੱਧਰ ਤੇ ਜਿਹੜਾ ਦਿਵਾਲੀਆਪਣ ਜਿਹੜਾ ਨਿਕਲ ਰਿਹਾ ਸੋਚ ਦਾ ਲੋਕਾਂ ਦਾ, ਵੀ ਸਮਾਜ ਦੇ ਵਿੱਚ ਸੋਸ਼ਲ ਮੀਡੀਆ ਦੇ ਕਰਕੇ ਕਿੰਨੀ ਜਿਹੜੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਕਿੱਡਾ ਵੱਡਾ ਚੇਂਜ ਆ ਰਿਹਾ ਤੇ ਉਹ ਵੀ ਨੈਗੇਟਿਵ ਚੇਂਜ ਆ ਰਿਹਾ। ਇਹ ਸਭ ਕਰਕੇ ਪਹਿਲਾਂ ਇਸ ਦੀ ਪੁੱਛ ਪੜਤਾਲ ਕੀਤੀ, ਲੋਕਾਂ ਨੇ ਲਾਹਨਤਾਂ ਪਾਈਆਂ ਠੋਕ ਠੋਕ ਕੇ ਪੂਰੇ ਤਰੀਕੇ ਦੇ ਨਾਲ। ਆਪਾਂ ਕਹਿ ਸਕਦੇ ਹਾਂ ਕਿ ਪੂਰੇ ਵਧੀਆ ਤਰੀਕੇ ਦੇ ਨਾਲ ਜਿਵੇਂ ਮੀਡੀਆ ਨੇ ਸਾਰੇ ਮਸਲੇ ਨੂੰ ਚੁੱਕਿਆ, ਇਨਸਾਫ ਦਿਵਾਉਣ ਦੀ ਗੱਲ ਕੀਤੀ, ਪਰਿਵਾਰ ਦੇ ਨਾਲ ਜਿੱਥੇ ਆਮ ਲੋਕ ਚਟਾਨ ਵਾਂਗ ਖੜੇ, ਉੱਥੇ ਅਫਸਰ ਸਾਹਿਬਾਨ ਹੋਰ ਬਹੁਤ ਸਾਰੇ ਲੋਕ ਸਾਰਿਆਂ ਨੇ ਬਹੁਤ ਵਧੀਆ ਜਿਹੜਾ ਉਹਨਾਂ ਦੇ ਨਾਲ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਕੰਪਰੋਮਾਈਜ਼ ਕੀਤਾ। ਪਰ ਸਭ ਤੋਂ ਵੱਡੀ ਗੱਲ ਆ ਜਿਹੜੀ, ਸਭ ਤੋਂ ਵੱਡੀ ਗੱਲ ਇਹ ਆ ਕਿ ਰੁਪਿੰਦਰ ਨੂੰ ਹੁਣ ਜਿਹੜਾ ਪੁਲਿਸ ਰਿਮਾਂਡ ਦੇ ਬਾਅਦ ਹੁਣ ਉਹਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ। ਨਿਆਂਇਕ ਹਿਰਾਸਤ ਦੇ ਵਿੱਚ ਭੇਜਣ ਤੋਂ ਬਾਅਦ ਆਮ ਤੌਰ ਤੇ ਇਹ ਗੱਲ ਵੇਖਣ ਨੂੰ ਮਿਲਦੀ ਹੈ ਕਿ ਜਿਹੜਾ ਦੋਸ਼ੀ ਹੁੰਦਾ ਉਹ ਪਹਿਲਾਂ ਤਾਂ ਇਹ ਸਾਰਾ ਕਰਮ ਜਿਹੜਾ ਕਾਂਡ ਆ ਇਹ ਕਰ ਬੈਠਦਾ, ਪਰ ਬਾਅਦ ਦੇ ਵਿੱਚ ਜ਼ਰੂਰ ਪਛਤਾਉਂਦਾ ਕਿ ਮੇਰੇ ਤੋਂ ਗਲਤੀ ਹੋ ਗਈ, ਮੈਂ ਇਹ ਸਾਰੇ ਕੰਮ ਦੇ ਪਿੱਛੇ ਵੀ ਅਣਜਾਣ ਪੁਣੇ ਦੇ ਵਿੱਚ ਜਾਂ ਆਪਾਂ ਕਹਿ ਸਕਦੀਏ ਵੀ ਕਿਸੇ ਵੀ ਤਰੀਕੇ ਦੇ ਨਾਲ ਇਹ ਸਾਰੀ ਘਟਨਾ ਨੂੰ ਅੰਜਾਮ ਦੇਤਾ। ਪਰ ਰੁਪਿੰਦਰ ਇੱਕ ਪਤਾ ਨਹੀਂ ਕਿਹੋ ਜਿਹੀ ਮਾਨਸਿਕਤਾ ਦੀ ਕੁੜੀ ਆ। ਪਰਿਵਾਰ ਨੇ ਸ਼ਰੇਆਮ ਇਹ ਗੱਲ ਕਹਿਤੀ ਕਿ ਭਾਈ ਅਸੀਂ ਤੇ ਤੂੰ ਸਾਡੀ ਕੁਝ ਨਹੀਂ ਲੱਗਦੀ, ਤੂੰ ਸਾਡਾ ਪੁੱਤਾਂ ਵਰਗਾ ਜਵਾਈ ਮਾਰਤਾ ਤੇ ਸਾਰੇ ਜੱਗ ਤੋਂ ਸਾਨੂੰ ਲਾਹਨਤਾਂ ਪਵਾਤੀਆਂ, ਉਹਨਾਂ ਦਾ ਕਸੂਰ ਵੀ ਕੋਈ ਨਹੀਂ ਸੀ। ਲੋਕਾਂ ਨੇ ਬਹੁਤ ਜ਼ਿਆਦਾ ਪੁੱਠਾ ਸਿੱਧਾ ਉਹਦੇ ਬਾਪ ਨੂੰ, ਉਹਦੀ ਮਾਂ ਨੂੰ ਬੋਲਿਆ, ਉਹਦੇ ਪਰਿਵਾਰ ਨੂੰ ਬੋਲਿਆ। ਕਈ ਲੋਕਾਂ ਨੇ ਤਾਂ ਇੱਥੋਂ ਤੱਕ ਕਹਿਤਾ ਸੀ ਕਿ ਉਹ ਸਾਰੀ ਘਟਨਾ ਦੇ ਵਿੱਚ ਉਹਨਾਂ ਨੂੰ ਵੀ ਜਿਹੜਾ ਸ਼ੱਕ ਦੇ ਘੇਰੇ ਦੇ ਵਿੱਚ ਰੱਖ ਕੇ ਪੁੱਛ ਪੜਤਾਲ ਕਰਨੀ ਚਾਹੀਦੀ ਹੈ। ਪਰ ਗੁਰਵਿੰਦਰ ਸਿੰਘ ਦੇ ਬਾਪ ਨੇ ਉਹਨੇ ਗੱਲ ਕਹਿਤੀ ਸੀ ਕਿ ਜਿਹੜਾ ਰੁਪਿੰਦਰ ਦਾ ਮਾਂ ਪਿਓ ਆ, ਇਹਨਾਂ ਦਾ ਕੋਈ ਕਸੂਰ ਨਹੀਂ, ਉਹਨਾਂ ਦਾ ਕੋਈ ਕਸੂਰ ਨਹੀਂ, ਉਹਨਾਂ ਨੂੰ ਵਿੱਚ ਨਾ ਘਸੀਟਿਆ ਜਾਵੇ। ਪਰ ਇਹ ਸਭ ਦੇ ਬਾਵਜੂਦ ਜਿਹੜਾ ਰੁਪਿੰਦਰ ਦਾ ਬਾਪ ਆ ਉਹ ਚਟਾਨ ਵਾਂਗ ਆਪਣੇ ਜਿਹੜਾ ਜਵਾਈ ਆ ਗੁਰਵਿੰਦਰ ਸਿੰਘ ਦੇ ਨਾਲ ਖੜਾ। ਉਹਨਾਂ ਨੂੰ ਜਦੋਂ ਥਾਣਿਓਂ ਫੋਨ ਜਾਂਦਾ ਕਿ ਭਾਈ ਕੱਪੜਾ ਲੀੜਾ ਇਹਦਾ ਫੜਾਇਆ, ਉਹ ਉਹਨਾਂ ਨੇ ਕੋਰੀ ਨਾ ਕਰਤੀ। ਉਹ ਕਹਿੰਦੇ ਜੇ ਸਾਡੇ ਘਰ ਦੇ ਵਿੱਚ ਇਹਨੂੰ ਕੁਝ ਹੋ ਜਾਂਦਾ ਇਸ ਡੈਨ ਨੂੰ, ਤੇ ਅਸੀਂ ਜਿਹੜਾ ਕੱਫਣ ਪਾ ਸਕਦੇ ਸੀ, ਪਰ ਹੁਣ ਅਸੀਂ ਇਸ ਨੂੰ, ਸਾਡਾ ਇਹਦੇ ਨਾਲ ਕੋਈ ਲਾਕਾ ਦੇਕਾ ਨਹੀਂ, ਇਹ ਜਿੱਥੋਂ ਮਰਜ਼ੀ ਆਪਣਾ ਕੱਪੜਾ ਲੀੜਾ ਮੰਗਾਵੇ, ਜਿੱਥੋਂ ਮਰਜ਼ੀ ਜੋ ਇਹਦੇ ਤੋਂ ਹੁੰਦਾ ਉਹ ਕਰ ਲੇ, ਸਾਡੀ ਇਹ ਅੱਜ ਤੋਂ ਕੁਝ ਨਹੀਂ ਲੱਗਦੀ। ਸੋ ਇਹ ਸਾਰੀ ਗੱਲ ਤੋਂ ਬਾਅਦ ਹੁਣ ਉਹ ਪੁਲਿਸ ਦੀ ਜਿਹੜੀ ਕਸਟਡੀ ਦੇ ਵਿੱਚ ਆ, ਉਹਨੂੰ ਜੇਲ੍ਹ ਦੇ ਵਿੱਚ ਭੇਜਤਾ। ਉੱਥੇ ਹੁਣ ਨਿੱਤ ਪਹਿਲਾਂ ਜਿਵੇਂ ਘੁੰਮਦੀ ਫਿਰਦੀ ਸੀ, ਗੱਡੀਆਂ 'ਚ ਵਧੀਆ ਰੈਸਟੋਰੈਂਟਾਂ 'ਚ ਜਾਂਦੀ ਸੀ, ਤੇ ਮਹੀਪਿੰਦਰ ਸਿੰਘ ਸੇਖੋਂ ਨੇ ਇਹ ਚੀਜ਼ ਦਾ ਖੁਲਾਸੇ ਕੀਤੇ ਕਿ ਜਿਹੜੀ ਰੁਪਿੰਦਰ ਕੌਰ ਸੀ ਉਹ ਜਿਹੜਾ ਉਹਦਾ ਆਸ਼ਕ ਸੀ, ਜਿਹੜਾ ਉਹਦਾ ਆਸ਼ਕ ਸੀ ਉਹਦੇ ਨਾਲ ਹੋਟਲਾਂ ਦੇ ਵਿੱਚ ਜਾ ਕੇ ਫਿਜ਼ੀਕਲ ਰਿਲੇਸ਼ਨ ਬਣਾਉਂਦੀ ਸੀ। ਸੋ ਇਹਨਾਂ ਸਾਰੀਆਂ ਗੱਲਾਂ ਕਰਕੇ, ਸਾਰਾ ਜਿਹੜਾ ਇਹ ਘਟੀਆ ਕੰਮਾਂ ਕਰਕੇ ਉਹਨੇ ਜਿਹੜਾ ਅੰਜਾਮ ਦਿੱਤਾ ਸੀ ਏਡੀ ਵਾਰਦਾਤ ਨੂੰ, ਤੇ ਹੁਣ ਜੇਲ੍ਹ ਦੇ ਵਿੱਚ ਜਾ ਕੇ ਵੀ ਨਵੇਂ-ਨਵੇਂ ਟਕਵੰਜ ਕਰਦੀ ਹੈ। ਕਿਤੇ ਕਹਿੰਦੀ ਮੈਂ ਬਿਮਾਰ ਹੋ ਗਈ, ਕਿਤੇ ਕਹਿੰਦੀ ਮੇਰੇ ਦਰਦ ਹੋ ਗਿਆ, ਵੀ ਕਿਵੇਂ ਨਾ ਕਿਵੇਂ ਮੈਨੂੰ ਇੱਥੋਂ ਰਿਲੀਫ ਮਿਲੇ। ਤੁਸੀਂ ਸੋਚ ਸਕਦੇ ਆ, ਤੁਸੀਂ ਸਮਝ ਸਕਦੇ ਆ ਕਿ ਐਡੀ ਜਿਹੜੀ ਉਹਦੀ ਵਧੀਆ ਲਾਈਫ ਚੱਲਦੀ ਸੀ, ਲਗਜ਼ਰੀ ਜਿਹੜਾ ਉਸਦਾ ਲਾਈਫ ਸੀ, ਗੱਡੀ ਤੇ ਰਹਿਣਾ, ਕੰਮ ਦਾ ਡੱਕਾ ਨਹੀਂ ਤੋੜਨਾ, ਹੁਕਮ ਚਲਾਉਣਾ, ਤੇ ਵਧੀਆ ਵਧੀਆ ਜਿਹੜੇ ਉਹ ਖਾਣੇ ਖਾਣੇ, ਵਧੀਆ ਬਸਤਰ ਪਾਉਣਾ, ਪਰ ਇੱਕਦਮ ਜਿਵੇਂ ਅਰਸ਼ ਤੋਂ ਫਰਸ਼ ਤੇ ਡਿੱਗੀ ਤੇ ਡਿੱਗੀ ਵੀ ਆਪਣੀ ਕਰਤੂਤੀ। ਹੁਣ ਉਹਨੂੰ ਪਛਤਾਵਾ ਭਾਵੇਂ ਹੋਵੇ ਚਾਹੇ ਨਾ ਹੋਵੇ, ਪਰ ਆਪਣੇ ਜਿਹੜਾ ਪ੍ਰੇਮੀ ਆ ਉਸਦੇ ਪ੍ਰਤੀ ਹੁਣ ਵੀ ਉਹ ਹਮਦਰਦੀ ਰੱਖਦੀ ਆ ਤੇ ਹੁਣ ਵੀ ਉਹ ਕਿਤੇ ਚਰਿੱਤਰ ਕਰਦੀ ਆ, ਮੇਰੇ ਦਰਦ ਆ, ਕਦੇ ਮੈਂ ਬਿਮਾਰ ਆ, ਕਦੇ ਬੇਹੋਸ਼ੀ ਦੀ ਵੀ, ਤਾਂ ਕਿ ਉਹਨੂੰ ਹਸਪਤਾਲ ਜਾਇਆ ਜਾਵੇ, ਉਹਨੂੰ ਬਾਹਰ ਰੱਬ ਵੇਖਣ ਦਾ ਮੌਕਾ ਮਿਲੇ। ਪਰ ਕਾਨੂੰਨ ਅਫਸਰ ਤੇ ਹੋਰ ਸਟਾਰ ਆ ਸਟਾਫ, ਉਹ ਵੀ ਇਨਸਾਨ ਆ, ਉਹ ਸਾਰੇ ਮੰਨਦੇ ਆ ਕਿ ਗਲਤੀ ਕਰਕੇ ਵੀ ਇਹ ਕੁੜੀ ਆ ਜਿਹੜੀ ਪਛਤਾ ਨਹੀਂ ਰਹੀ, ਇਹਨੂੰ ਕੋਈ ਪਛਤਾਵਾ ਨਹੀਂ, ਇਹਦੇ ਚਿਹਰੇ ਮੋਹਰੇ ਤੋਂ ਕੋਈ ਇਹਨੂੰ ਲੱਗਦਾ ਨਹੀਂ ਕਿ ਇਹਨੇ ਕਿੱਡੀ ਗਲਤੀ ਕੀਤੀ ਆ।